ਪੰਜਾਬ ਸਰਕਾਰ ਮੁਰਦਾਬਾਦ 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 ਐਨ ਡੀਓ ਮੁਰਦਾਬਾਦ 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 ਜਨਜੇ ਪੜ ਮੀਟਰ ਨਹੀਂ ਲਗਣ ਦਿਆਂਗੇ ਨਹੀਂ ਲਗਣ ਦਿਆਂਗੇ ਨਹੀਂ ਲਗਣ ਦਿਆਂਗੇ ਸੱਟੇ ਵੇ ਮੀਟਰਾਂ ਨੇ ਤਾਰਾ ਨਹੀਂ ਕੱਟਣ ਦਿਆਂਗੇ ਨਹੀਂ ਕੱਟਣ ਦਿਆਂਗੇ ਨਹੀਂ ਕੱਟਣ ਦਿਆਂਗੇ ਹਾਏ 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 ਨਾ ਤੁਕੇ ਬਿੱਟੋ ਹਾਏ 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 ਨਗੇ ਜੇ ਲਾਠਾਂ ਨੇ ਲੋਕਾਂ ਦੇ ਹੱਥ ਵਾਦੇ ਜਾਣੇ ਮੰਗ ਮੰਗ ਕੇ ਦੇਖ ਰਿਆ ਜੋਰ ਨਾਲ ਆ ਕੇ ਦੇਖਾਂਗੇ ਮੰਗ ਮੰਗ ਕੇ ਦੇਖ ਰਿਆ ਜੋਰ ਨਾਲ ਆ ਕੇ ਦੇਖਾਂਗੇ ਏ ਸਰਕਾਰਾਂ ਕਰਦੀਆਂ ਕੀ ਤੇਰਾ ਫੇਰੀ ਚਾਕ ਦਿਆਂਗੇ ਧੌਂ ਤੇ ਢੋਡਾ ਰੱਖ ਦਿਆਂਗੇ ਤੇਰਾ ਫੇਰੀ ਚਾਕ ਦਿਆਂਗੇ ਧੌਂ ਤੇ ਢੋਡਾ ਰੱਖ ਦਿਆਂਗੇ ਦੇਖੋ ਜੀ ਅੱਜ ਕਿਸਾਨ ਮਜ਼ਦੂਰ ਸੰਘਾਸ਼ ਕਮੇਟੀ ਪੰਜਾਬ ਜ਼ਿਲ੍ਹਾ ਗਰਦਾਖਪੁਰ ਜੋਨ ਸੀਤ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ ਸਾਡੇ ਏਰੀਆ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ ਸਾਡਾ ਹੀ ਪਿੰਡਾ ਗੋਥ ਫੁਖਰ ਉੱਥੇ ਐਸਡੀਓ ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਹੈ ਜਾਂ ਕੀ ਹਿਸਾਬਤਾਬ ਇਹਨਾਂ ਦਾ ਚੱਲਦਾ ਸੀ ਮੀਟਰ ਲਾਉਣ ਜਾਂਦੇ ਸੀ ਚੇਪਾਲਾ ਉਹ ਸਾਡੇ ਜੱਥੇਬੰਦ ਇੱਕ ਪਰਿਵਾਰ ਹੈ ਚੇਪਾਲਾ ਮੀਟਰ ਨਹੀਂ ਲਾਉਂ ਦਿੰਦੇ ਇਹਨਾਂ ਨੇ ਕੀ ਕੀਤਾ ਅੱਜ ਅੱਗੇ ਦੋ ਤਿੰਨ ਹਰ ਗਏ ਅਸੀਂ ਮੋੜੇ ਆ ਮੈਂ ਖੁਦ ਮੋੜੇ ਆ ਵੀ ਨਹੀਂ ਪਾਈ ਅਸੀਂ ਚੱਪੜਾ ਮੀਟਰ ਨਹੀਂ ਲੱਗਣ ਦੇਣਾ ਐਡੀਓ ਸਾਹਿਬ ਅੱਜ ਗਏ ਤੇ ਤਾਰਾ ਲਾ ਲਿਆ ਏ ਮੈਂ ਗੱਲ ਕੀਤੀ ਆ ਮੈਂ ਬਾਹਰ ਗਿਆ ਸੀ ਕਿਤੇ ਆਊਟ ਆਫ ਸਟੇਸ਼ਨ ਮੈਂ ਉਥੋਂ ਗੱਲ ਕੀਤੀ ਵੀ ਐਡੀਓ ਸਾਹਿਬ ਤਾਰਾ ਨਾ ਲਾਓ ਕਿਤੇ ਕਾਨੂੰਨ ਨੀਗਾ ਵੀ ਕਿਸ ਨੂੰ ਨੇਰੇ ਚ ਭਾਲਣਾ ਐਡੀਓ ਸਾਹਿਬ ਇਹ ਕਿਤੇ ਕਾਨੂੰਨ ਨੀਗਾ ਵੀ ਕਿਸ ਨੂੰ ਨੇਰੇ ਚ ਭਾਲਣਾ ਕੋਈ ਜਿਹੜੀ ਬਿਜਲੀ ਆ ਇਹ ਸਾਡੀ ਆ ਸਾਡੀਆਂ ਪੈਲੀਆਂ ਚ ਖੰਭੇ ਲੱਗੇ ਤਾਰਾਂ ਲੱਗੀਆਂ ਸਾਡੇ ਤੱਕਸ ਚੱਲ ਰਵੇ ਆ ਲੇਕਨ 32 ਇੱਕ ਪਾਸੇ ਤੇ ਭਗਵੰਦ ਮਾਨ ਨੇ ਫਰੀ ਕੀਤੀ ਆ ਦੂਜੇ ਪਾਸੇ ਡੰਡਾ ਚੜਾਇਆ ਹੀ ਬਿਜਲੀ ਵਾਲਿਆਂ ਦੇ ਵੀ ਭਾਈ ਚੇਪਾਲੇ ਮੀਟਰ ਲਾਓ ਬਿਲਕੁਲ ਅਸੀਂ ਦੱਸ ਦੇਣਾ ਚਾਹੁੰਨੇ ਆ ਐਸ ਡੀਓ ਸਾਹਿਬ ਨੂੰ ਕਿ ਪਿੰਡਾਂ ਦੇ ਵਿੱਚ ਖੰਭੇ ਟੇਡੇ ਕਿਤੇ ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ ਤੁਹਾਨੂੰ ਖੰਭੇ ਦਸੀਏ ਤਾਰਾਂ ਦਸੀਏ ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ ਨੰਗਾ ਜੋੜ ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ ਹੈ ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ ਤੇ ਇੱਥੇ ਜੋੜ ਨੰਗਾ ਹੀ ਤੇ ਪਿੰਡਾਂ ਦੇ ਵਿੱਚ ਕੀ ਕਰਨਗੇ ਇੱਕ ਪਰਿਵਾਰ ਨੂੰ 32 ਤੂੰ ਬਾਂਝਾ ਕੀਤਾ ਗਿਆ ਹੀ ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ ਜਦੋਂ ਤੱਕ ਉਤਾਰਾ ਨਹੀਂ ਲੱਗਦੀਆਂ ਨਹੀਂ ਜਾਊਗਾ ਐਡੀਓ ਸਾਹਿਬ ਇਥੋਂ ਦਫ਼ਤਰੋਂ ਐਡੀਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ ਆਂ ਗਿਆ ਠੀਕ ਆ ਉੱਪਰ ਗੱਲ ਕਰ ਲਾ ਹੁਣ ਉੱਪਰ ਵਾਲੇ ਸੁਣਾ ਲੈਣ ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇਥੋਂ ਜਾਵਾਂਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਹੈ ਕਿ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗੰਦੇ ਨੇ ਕਿਸ ਦੇ ਜੁਰਮਾਨੇ ਨਹੀਂ ਤਾਰਨੇ ਜਿੰਨੇ ਮਰਜੀ ਸਰਕਾਰ ਜੁਰਮਾਨੇ ਪਾ ਲੇ ਇੱਕ ਪਾਸੇ ਹੜ੍ਹ ਆਏ ਆ ਉਹ ਕਿਸ ਨੂੰ ਲਾਭ ਨਹੀਂ ਰਿਹਾ ਗੰਨਾ ਮਰ ਗਈ ਆ ਇਹ ਵੇੜ ਚ ਬਿਆਸ ਦੇ ਨਾਲ ਝੋਨੇ ਮਰ ਗਏ ਆ ਨਹੀਂ ਲੱਭਾ ਕਿਸ ਨੂੰ ਬਿਜਲੀ ਲੱਗ ਗਈ ਆ ਉਹ ਕਹਿੰਦੇ ਹੁੰਦੇ ਨਾ ਕਿਸੇ ਦੇ ਮੌਤ ਹੋ ਜੇ ਤੇ ਕਹਿੰਦੇ 4 ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ ਲੇਕਿਨ ਐਸ ਡੀਓ ਤੱਤੇ ਘਾ ਤੱਤੇ ਘਾ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ ਚ ਘਟਾਣਾ ਪਵੇ ਅਹੀਂ ਦੱਸਣਾ ਚਾਹੁੰਨੇ ਆ ਜਿਹੜੇ-ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮਾ ਕਰਾਏ ਆ ਜਾਂ ਉਦਾਂ ਵੀ ਆਡਿਓ ਸਾਹਿਬ ਨਹੀਂ ਤਾਰਾਂ ਕੱਟਣ ਦਿਆਂਗੇ ਬੱਤੀ ਨਹੀਂ ਬੰਦ ਹੋਣ ਦਿਆਂਗੇ ਇਹ ਜਿ세 ਬੰਦਾ ਫੈਸਲਾ ਅਹੀਂ ਵੀ ਅਗਲੇ ਹੁਕਮਦਾਰ ਕਿੱਥੇ ਬੈਠੇ ਆ ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਹੀਂ ਜਾਵਾਂਗੇ ਆਡਿਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ ਉਦੋਂ ਗਾਂ ਫੈਸਲਾ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਰਾਵਾਲੀ ਦੀ ਗੱਲ ਨਹੀਂ ਉਹਨਾਂ ਨਾਲ ਗੱਲ ਕੀਤੀ ਨਹੀਂ ਮੇਰੇ ਨਾਲ ਪਹਿਲਾਂ ਗੱਲ ਕਰਨੀ ਬੰਦੀ ਇਹਨਾਂ ਦੀ ਆਈ ਇਹਨਾਂ ਨੂੰ ਚਾਹੀਦਾ ਗੱਲ-ਗੁੱਲ ਕਰਦੇ ਵੀ ਕੀ ਗੱਲ ਹੈ ਉਹ ਇਹਨਾਂ ਨੂੰ ਲੱਗਦਾ ਚਿਫਲੇ ਮੀਟਰ ਦਾ ਇਸ਼ੂ ਹੈ ਇਹ ਡਿਫਾਲਟੀ ਮੋੜ ਦਾ ਮੀਟਰ ਲਾਇਆ ਦਾ ਬਿਲੀ ਚੋਰੀ ਕਰਨ ਰਿਹਾ ਤਾਰ ਲਾਈਏ ਸ਼ਿਕਾਇਤ ਹੋਈ ਇਹਨਾਂ ਦੀ ਕੁਛ ਆ ਨਹੀਂ ਕਿਛਾ ਨਹੀਂ ਬਿੜਾ ਬੋਲ ਸੁਆ ਨਰੇ ਲਾਉਂਦੇ ਆ ਇਹਨਾਂ ਨੂੰ ਕੁਛ ਨਹੀਂ ਕੀ ਆਈ ਦੱਸੋ ਅਧਿਕਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਰਿਹਾ ਕੋਈ ਗੱਲ ਵਾਲਾ ਕੀਤੀ ਨਹੀਂ ਸਿੱਧੇ ਆ ਕੇ ਮਿਸਬੀਹ ਕਰਨਗੇ ਗਾਲਾਂ ਕੱਢਣਗੇ ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਕੇ ਆ ਉਹ ਤੁਹਾਡੀ ਖਲਾਸੀ ਤਾਂ ਕਰਨੀ ਆਹੀਂ ਚੋਰੀ ਚੋਰੀ ਕਰਾਓ ਸਾਨੂੰ ਸਿੱਧੀ ਨਹੀਂ ਤੇ ਇਹ ਚੱਲ ਜਣਾ ਹੋਰ ਕੁਛ ਨਹੀਂ ਕਹਦੇ ਫੋਦਾ ਨਹੀਂ ਅਸੀਂ ਜਿੱਥੇ ਬੰਦੀ ਦਾ ਕੰਮ ਕਰਨਾ ਪਰ ਬੱਤੀ ਜਿੱਥੇ ਬੈਠ ਚਲਾਉਣੀ ਹੈ ਉਹ ਵੀ ਨਹੀਂ ਆਇਆ ਜੀ ਨਹੀਂ ਜਿੱਥੇ ਉਹਨਾਂ ਚਾਹ ਕਹੀਂ ਜਾਣ ਨਹੀਂ ਦੇਣਾ ਤਾਰ ਲਾ ਕੇ ਉਹ ਸਾਡੀ ਉਹਨਾਂ ਜਿਹੜਾ 2 ਬਾਾਰ ਵੀ ਕੋਸਾ ਸਾ ਰੂਲ ਕਰਤੇ ਉਹਨਾਂ ਤਾਰ ਲਾ ਕੇ ਉਹਨੂੰ ਫਾਈਲ ਕਰਦੇ ਹੁੰਦੇ ਰਿਹਾ ਕਰਨਾ ਕਿ ਬਾਕੀ ਅਫਸਰ ਨੂੰ ਦੱਸਦਾ ਹੈ ਕਿ ਉਹ ਦਿਸਾਂ ਦੇ ਅਸੀਂ ਆ ਗਏ ਜਿਸ ਹਿਸਾਬ ਨਾਲ ਕਰਦੇ ਆ ਗੱਲ ਹੈ ਅਫਸਰ ਕਹਿੰਦੇ ਆਪੇ ਆ ਜਾਂਦੇ ਅਫਸਰ ਸਾਰੀ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਆ ਆਪੇ ਪੁਲਿਸ ਨੂੰ ਕਾਰਵਾਈ ਕਰਕੇ ਜੋ ਕਾਰਵਾਈ ਹੋਏਗੀ ਆਪਾਂ ਹੋਈ ਹੈ ਸ਼ਾਇਦ ਜਿਹੜੀ ਵੀ ਗੱਲ ਦਸੀਨੀ ਦੋਰਾ ਉਹਨੇ ਦੁਬਾਰਾ ਦੱਸੇ ਹੋਏ ਅਹੀਂ ਕਹਿੰਦੇ ਪੀਓ ਪੈਸੇ ਜਮਾ ਕਰਾਣ ਤੇ ਮੀਟਰ ਲਵਾਣ ਤੇ ਬੱਤੀ ਬਾਲਣ ਅਹੀਂ ਕਹੇ ਜਾਂਦਾ ਮਿਸ ਜੂਈ ਨਾ ਕਰਨ ਗੁੰਮਰਾਹ ਨਾ ਕਰਨ ਹੁਕਮੀ ਹੈ ਮੀਟਰ ਦਾ ਇਸ਼ੂ ਨਹੀਂ ਹੈਗਾ ਇੱਥੇ ਇਹ ਮੀਟਰ ਲੱਤਦਾ ਮੀਟਰ ਨਾ ਬਦਲੀ ਹੋਣਾ ਉਹ ਨਵਾਂ ਲੱਗਣਾ ਬੱਤੀ ਬਾਲਣ ਦੇ ਉਹ ਡਾਇਰੈਕਟ ਡਿਫਾਲਟੀ ਦਾ ਮੀਟਰ ਲਾਇਆ ਦਾ ਚੇਪੜੇ ਮੀਟਰ ਦਾ ਇਸ਼ੂ ਨਹੀਂ ਲੱਗਣੇ ਚੇਪੜੇ ਮੰਨ ਲਓ ਕਿਸੇ ਵੀ ਸਾਡੇ ਕੋਲ ਚੇਪੜੇ ਮੀਟਰ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਨਾ ਸਾਡੇ ਕੋਲ ਹੋਰ ਮੀਟਰ ਦਾ ਚੇਪੜੇ ਤੋਂ ਬਗਾਰ ਸਾਡੇ ਕੋਲ ਮੀਟਰ ਹੀ ਕੋਈ ਨਹੀਂ ਬਲੋਡ ਰਹੀ ਉਹ ਹੀ ਲਾਣਾ ਚੇਪੇ ਤੇ ਮਿਲਨੇ ਚੇਪੇ ਲਾਉਣੇ